ਵੈਗੁਰੂ ਜੀ ਦਾ ਕਾਲ ਸਵਾਗਤ ਹੈ ਵੈਗੁਰੂ ਦੀਵਤੇ ਮੇਰਾ ਨਾਮ ਕੁਲਦੀਪ ਸਿੰਘ ਮੈਂ 24 ਸਾਲ ਆਰਮੀ ਚ ਨੌਕਰੀ ਕਰ ਰਿਹਾ ਰਟਾਇਆ ਇਹ ਰਸਤਾ 100 ਸਾਲ ਤੇ ਕਰੀਬ ਮੇਰੇ ਨੂੰ ਲੱਗਦਾ ਲੋਕ ਕਹਿੰਦੇ ਕਿ 100 ਸਾਲ ਤੋਂ ਪਹਿਲਾਂ ਦਾ ਰਸਤਾ ਹੈ ਇਹ ਲੋਕਾਂ ਦੀ ਮੰਗ ਜਿਹੜੇ ਲੋਕ ਸੰਗਤ ਆਉਂਦੀ ਹੈ ਮੱਥਾ ਟੇਕਦੀ ਹੈ ਜਦੋਂ بارش ਆਉਂਦੀ 100 ਲੋਕ ਡਿੱਗਦੇ ਮੈਨੂੰ ਲੋਕਾਂ ਥੋੜਾ ਬਤਾ ਸੰਗਤ ਨੇ ਵੀ ਕਿਹਾ ਪੁੱਛਿਆ ਸੰਗਤ ਮੈਂ ਕੀ ਬਣਨਾ ਚਾਹੀ ਮੈਂ ਕੀ ਕਰਾਂ ਜਿਹੜਾ ਤੁਹਾਡਾ ਅਮਰ ਸਹੀ ਹੋ ਸਕੇ ਨੌਕਰੀ ਤੋਂ ਵਾਂ ਕੇ ਮੈਂ ਕੁਝ ਪੈਸਾ ਥੋੜਾ ਲਾਉਣਾ ਚਾਹੁੰਦਾ ਲੋਕਾਂ ਦੀ ਮੰਗ ਹੈ ਕਿ ਤੁਸੀਂ ਇਹ ਸਾਨੂੰ ਰਾਹ ਬਣਾ ਕੇ ਦੇ ਦਿਓ ਤੁਹਾਡੀ ਇਹ ਸੇਵਾ ਜੀ ਇਹ ਲੋਕਾਂ ਦੀ ਮੁੱਖ ਮੰਗ ਨੂੰ ਮੁੱਖ ਰੱਖਦੇ ਆ ਮੈਂ ਕੰਮ ਕੀਤਾ ਕਿੰਨਾ ਚਿਰ ਇਹ ਪਹਿਲਾਂ ਸੜਕ ਨਹੀਂ ਬਣਦੀ ਸੀ ਜਾਂ ਇੱਥੇ ਮਰਮਾਨੀ ਵੱਸ ਸਕਦਾ 100 ਸਾਲ ਤੋਂ ਜ਼ਿਆਦਾ ਹੀ ਹੋਇਆਗਾ ਮੇਰੇ ਖਿਆਲ ਚ ਇਹੋ ਸਰਕਾਰਾਂ ਨਿਕਲ ਸਰਕਾਰਾਂ ਨਿਕਲ ਗਈਆਂ ਕੁਝ ਪਾਰਟੀ ਬਾਜ਼ੀ ਇਹ ਚੀਜ਼ਾਂ ਮੇਰੇ ਘਰ ਦਾ ਰਸਤਾ ਵੀ ਹੀ ਹੈ ਜਾ ਰਿਹਾ ਵੈਸੇ ਮੈਂ ਤੇ ਬਣਾਉਣਾ ਨਹੀਂ ਸੀ ਪਰ ਮੈਨੂੰ ਲੋਕਾਂ ਦੀ ਮਕੰਮਣ ਹੋਰ ਕਿਹੜੀ ਕਿਹੜੀ ਜਗ੍ਹਾ ਨੂੰ ਜਾਂਦਾ ਰਸਤਾ ਸਾਬ ਕਿਉਂਕਿ ਮੈਂ ਰਸਤਾ ਦੇਖਿਆ ਕਿ ਕਾਫੀ ਲੋਕ ਆ ਜਾ ਰਹੇ ਹੈ ਇਹ ਇੱਕ ਰਸਤਾ ਜਾ ਰਿਹਾ ਜੀ ਬਾਬੇ ਪੀਰ ਦੀ ਜਗ੍ਹਾ ਨੂੰ ਦੂਸਰਾ ਰਸਤਾ ਜਾ ਰਿਹਾ ਪ੍ਰਾਇਮਰੀ ਸਕੂਲ ਨੂੰ ਪਿੱਛੇ ਮਿਡਲ ਸਕੂਲ ਨੂੰ ਇੱਕ ਰਸਤਾ ਜਾ ਰਿਹਾ ਇੱਥੋਂ ਮੈਂ ਆਪਣੀ ਜਗ੍ਹਾ ਜ਼ਮੀਨ ਵਿੱਚੋਂ ਰਸਤਾ ਦਿੱਤਾ ਸ਼ਹਿਰ ਨੂੰ ਜਾਣ ਵਾਸਤੇ ਜਿਹੜੇ ਆਮ ਜਿਹੜੀ ਲੇਡੀਜ਼ ਪੈਦਲ ਜਾਂਦੀਆਂ ਕੋਈ ਦਿਹਾੜੀਦਾਰ ਆ ਰਿਕਸ਼ਾ ਸਾਈਕਲ ਵਾਲਾ ਮੋਟਰਸਾਈਕਲ ਵਾਲਾ ਉਹਨਾਂ ਵਾਸਤੇ ਮੈਂ ਹੋਰ ਵੀ ਖੁੱਲਾ ਕੀਤਾ ਪਰ ਅੱਗੇ ਦਰਾਂ ਦੀ ਵਜ੍ਹਾ ਨਾਲ ਗੱਡੀਆਂ ਨਹੀਂ ਨਿਕਲ ਸਕਦੀਆਂ ਇੱਥੋਂ ਮੋਟਰਸਾਈਕਲ ਸਿੱਧਾ ਸਿਆਹ ਰਸਤਾ ਜਾਂਦਾ ਹੈ ਇਹਦਾ ਮਤਲਬ ਬੱਚੇ ਸਕੂਲੀ ਬੱਚੇ ਇੰਦਰੋਂ ਲੰਘਦੇ ਹੋਣਗੇ ਔਰ ਉੱਡੀਗਦੇ ਹੋਣਗੇ ਬਹੁਤ ਡਿੱਗਦੇ ਜੀ ਬਹੁਤ ਬੁਰੀ ਹਾਲਤ ਉਹਨਾਂ ਦੇ ਬੱਚਿਆਂ ਦੀ ਜਾਂਦੇ ਹੀ ਉਹ ਕੁਝ ਪੋਲੀਟিক্যাল ਪ੍ਰੈਸ਼ਰ ਦੇ ਨਾਲ ਉਹਨਾਂ ਨੇ ਗੇਟ ਬੰਦ ਕਰਵਾਤਾ ਗੇਟ ਅਜੇ ਵੀ ਖੁੱਲ ਫਿਰ ਖੁੱਲੇਗਾ ਉਹਨੂੰ ਮੈਂ ਕਰਾਂਗਾ ਸਰਕਾਰ ਕੋ ਮੰਗ ਆਮ ਆਦੀ ਪਾਰਟੀ ਕੋ ਕਿ ਇਹ ਰਸਤਾ ਖਲਵਾਇਆ ਜਾਵੇ ਇਹਦੇ ਉੱਤੇ ਜੋ ਵੀ ਖਰਚਾ ਹੋਰ ਆਏਗਾ ਮੈਂ ਹੋਰ ਵੀ ਖਰਚਾ ਕਰਨ ਤਿਆਰ ਹਾਂ ਕਿੰਨੀ ਕੀ ਟੈ ਲੱਗ ਚੁੱਕੀ ਹੈ ਇੱਥੇ 5 ਤੋਂ 7000 ਲੱਗ ਚੁੱਕੀ ਆ 2-3000 ਕੱਲ ਫਿਰ ਆ ਜਾਏਗੀ ਮੈਂ ਇਹ ਜਗ੍ਹਾ ਦਾ ਤੇ ਸਕੂਲ ਦਾ ਗੇਟ ਤੱਕ ਰਸਤਾ ਕੱਲ ਤੋਂ ਬਣਾ ਲਿਆ। ਔਰ ਹਰ ਕਮਰੀ ਤੇ ਹਰ ਬਰੀ ਜਿਹੜਾ ਇੱਥੇ ਗਾਵੇ ਹਰ ਸਾਲ ਮੇਲਾ ਲੱਗਦਾ। ਲੋਕੀ ਬੜੇ ਜਾਂਦੇ ਆ ਹਨਾ ਤੇ ਉਹਨਾਂ ਦਾ ਰਸਤਾ ਇਦਾਂ ਦਾ ਸੀ। ਇਹ 100 ਸਾਲ ਤੋਂ ਇਦਾਂ ਹੀ ਲੋਕ ਬੜੇ ਪਰੇਸ਼ਾਨ ਹੀ ਪਰ ਕੁਝ ਬੰਦਿਆਂ ਦੀ ਵਜ੍ਹਾ ਨਾਲ ਜਿਹੜੇ ਬਣ ਨਹੀਂ ਦੇ ਰਹੇ ਸੀ। ਉਹ ਜਗ੍ਹਾ ਨੂੰ ਸਾਈਡ ਤੇ ਕਰਕੇ ਮੇਰੇ ਘਰ ਨੂੰ ਵੱ ਚੁੰੜ ਰਹੀ ਹੈ ਇਹ ਨਾ ਬਣੇ ਇਹ ਇਹ ਨਾ ਲੰਘ ਸਕੇ ਬੰਦਾ। ਟੀਵੀ ਪਈ ਇੱਥੇ ਭਰਤੀ ਵੀ ਇੱਥੇ ਮਿੱਟੀ ਪੁਆਈ ਹੈ ਮੈਂ। ਮਿੱਟੀ ਪੁਆ ਕੇ ਫਿਰ ਮੈਂ ਇਹ ਰਸਤਾ ਬਣਾਇਆ। ਵੇ ਪੱਚੀ ਟਾਲੀਆਂ ਮਿੱਟੀ ਪਾਈ ਹੈ ਕਿੰਨੀ ਚੌੜੀ ਤੇ ਕਿੰਨੀ ਲੰਬੀ ਹੈ ਇਹ 220 ਫੁੱਟ ਲੰਬੀ ਹੈ ਤੇ 11 12 ਫੁੱਟ ਚੌੜੀ ਹੈ ਅੱਗੋਂ ਵੀ ਕੋਈ ਕੁਝ ਕਰਵਾਉਂਦਾ ਇਰਾਦਾ ਪਿੰਡ ਅੱਗੋਂ ਮੇਰਾ ਇਰਾਦਾ ਇਹ ਹੈ ਕਿ ਕੱਲ ਨੂੰ ਮੌਕਾ ਮਿਲੇ ਮੇਰੇ ਕੋਲ ਹੈ ਚਲੋ ਦੇਰ ਨੂੰ ਕੁਛ ਨਾ ਕੁਝ ਜਿਹੜੇ ਗਰੀਬ ਦੀਆਂ ਘਰਾਂ ਦੀਆਂ ਕੁੜੀਆਂ ਵਾਂ ਉਹਨਾਂ ਨੂੰ 5100 ਰੁਪਿਆ ਮੈਂ ਸਗੰਦਿਆਂਗੇ ਆਪਣੇ ਤੌਰ ਤੇ ਮੇਰਾ ਪਿੰਡ ਹੋ ਜਿਲਾਵਾ ਬਹੁਤ ਵਧੀਆ ਰਸਤਾ ਬਣ ਗਿਆ ਚਿੱਕੜੀ ਗਾਰਾ ਬਹੁਤ ਹੁੰਦਾ ਸੀ ਕਾਮੇ ਪੀਰਾਂ ਦੀ ਜਗ੍ਹਾ ਤੇ ਵੀ ਆਈਦਾ ਸੀ ਤੇਲ ਪੋਣ ਵਾਸਤੇ ਉੱਨੀ ਵੀ ਰਸਤਾ ਜਾਂਦਾ ਸੀ ਤੇ ਲੋਕਾਂ ਨੂੰ ਦਿੱਕਤ ਹੁੰਦੀ ਸੀ ਰਸਤਾ ਵਧੀਆ ਬਣਾਤਾ ਫੌਜੀ ਸਾਹਿਬ ਨੇ ਕਾਫੀ ਦਿਨ ਤੋਂ ਮਾ ਪੁਰਾਣਾ ਹੀ ਜੇ ਪੁਰਾਣਾ ਹੀ ਬਣਿਆ ਹੀ ਨਹੀਂ ਰਸਤਾ ਇਹ ਪੁਰਾਣਾ ਹੀ ਆ ਜੀ ਹਾਂਜੀ ਹਾਂਜੀ ਹੁਣ ਬਣ ਗਿਆ ਹੁਣ ਵਧੀਆ ਹੋ ਗਿਆ ਹਾਂਜੀ ਹਾਂਜੀ ਵਧੀਆ ਹੋ ਗਿਆ ਕਹਿੰਦੇ ਨੇ ਵਧੀਆ ਰਸਤਾ ਬਣ ਗਿਆ ਪਿੰਡ ਓਜਲਾ ਇਹਨਾ ਸਰਿੰਦਰ ਕੌਰ ਇਹ ਬਹੁਤ ਵਧੀਆ ਕੀਤਾ ਇਹ ਪੁੰਨ ਵਾਲਾ ਕੰਮ ਕੋਇਆ ਵਾ ਜਿਹੜਾ ਬਹੁਤ ਹਾਲਾਤ ਗੰਦੇ ਚਿੱਕੜ ਖੁਬਾ ਹੁੰਦਾ ਸੀ ਬਾਬੇ ਦੇ ਜਾਈਦਾ ਸੀ ਤੇ ਠੇਡੇ ਲੱਗਦੇ ਸੀ ਸੱਟਾਂ ਲੱਗਦੀਆਂ ਸੀ ਤੇ ਚਲੋ ਇਹ ਵਧੀਆ ਹੋ ਗਿਆ ਸੜਕ ਬਣਾਈ ਇਹ ਪੁੰਨ ਵਾਲੀ ਗੱਲ ਆ ਪਬਜੀ ਵੱਲ ਬਣਾਈਗੇ ਪ੍ਰਦੀਪ ਸਿੰਘ ਵੱਲੋਂ ਗੁਰਦੀਪ ਸਿੰਘ ਵੱਲੋਂ ਕਿੱਥੇ ਕਿੱਥੇ ਰਾਹ ਲੱਗਦਾ ਏ ਹਾਂਜੀ ਰਾਹ ਕਿੱਧਰ ਨੂੰ ਜਾਂਦਾ ਏ ਇਹ ਸਕੂਲ ਦਾ ਲੱਗਦਾ ਇੱਧਰ ਬਾਬੇ ਮਕਾਮ ਨੂੰ ਲੱਗਦਾ ਹਾਂਜੀ ਤੁਸੀਂ ਦੱਸਿਆ ਕਿ ਪਹਿਲੇ ਚਿੱਕੜ ਘਾ ਰਹ ਹੁੰਦਾ ਹਾਂਜੀ ਹਾਂਜੀ ਜਾਇਤ ਨੂੰ ਕਦੀ ਨਹੀਂ ਕਿਹਾ ਤੁਸੀਂ ਬਣਵਾਣ ਲਈ ਆਖਿਆ ਇਹ ਬਣਨੀ ਨਹੀਂ ਆਹ ਤੇ ਬਣਨੀ ਨਹੀਂ ਦਿੰਦੇ ਉਹ ਹਾਂ ਜੀ ਜੀ ਇਹ ਵਧੀਆ ਹੋ ਗਿਆ ਉਹਦਾ ਹਾਂ ਹਾਂ ਬਹੁਤ ਵਧੀਆ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਕੁਲਦੀਪ ਸਿੰਘ ਮੈਂ 24 ਸਾਲ ਆਰਮੀ ਚ ਨੌਕਰੀ ਕਰ ਰਿਹਾ ਰਿਟਾਇਰ ਆ ਇਹ ਰਸਤਾ 100 ਸਾਲ ਤੇ ਕਰੀਬ ਮੈਨੂੰ ਲੱਗਦਾ ਲੋਕ ਕਹਿੰਦੇ ਕਿ 100 ਸਾਲ ਤੋਂ ਪਹਿਲਾਂ ਦਾ ਰਸਤਾ ਹੈ ਇਹ ਲੋਕਾਂ ਦੀ ਮੰਗ ਜਿਹੜੇ ਲੋਕ ਸੰਗਤ ਹੁੰਦੀ ਹੈ ਮੱਥਾ ਟੇਕਦੀ ਹੈ ਜਦੋਂ ਬਾਰਿਸ਼ ਆਉਂਦੀ 100 ਲੋਕ ਡਿੱਗਦੇ ਸੀ ਮੈਨੂੰ ਲੋਕਾਂ ਦਾ ਥੋੜਾ ਪਤਾ ਸੰਗਤ ਨੇ ਵੀ ਕਿਹਾ ਪੁੱਛਿਆ ਸੰਗਤ ਮੈਂ ਕੀ ਬਣਨਾ ਚਾਹੀਏ ਮੈਂ ਕੀ ਕਰਾਂ ਜਿਹੜਾ ਤੁਹਾਡਾ ਅਮਲ ਸਹੀ ਹੋ ਸਕੇ ਨੌਕਰੀ ਤੋਂ ਆਣ ਕੇ ਮੈਂ ਕੁਝ ਪਿਆਰ ਥੋੜਾ ਲਾਉਣਾ ਚਾਹੁੰਦਾ ਲੋਕਾਂ ਦੀ ਮੰਗ ਹੈ ਕਿ ਤੁਸੀਂ ਇਹ ਸਾਨੂੰ ਰਾਹ ਬਣਾ ਕੇ ਦੇ ਦਿਓ ਤੁਹਾਡੀ ਹੋ ਸੇਵਾ ਇਹ ਲੋਕਾਂ ਦੀ ਮੁੱਖ ਮੰਗ ਨੂੰ ਮੁੱਖ ਰੱਖਦੇ ਆ ਮੈਂ ਕੰਮ ਕੀਤਾ ਹੈ ਸਰਕਾਰਾਂ ਨਿਕਲ ਗਈਆਂ ਕੁਝ ਪਾਰਟੀ ਬਾਜੀ ਇਹ ਚੀਜ਼ਾਂ ਮੇਰੇ ਘਰ ਦਾ ਰਸਤਾ ਵੀ ਇਹੋ ਹੀ ਆ ਜਾ ਰਿਹਾ ਵੈਸੇ ਮੈਂ ਤੇ ਬਣਾਉਣਾ ਨਹੀਂ ਸੀ ਪਰ ਮੈਨੂੰ ਲੋਕਾਂ ਦੀ ਮਦਦ ਹੋਰ ਕਿਹੜੀ ਕਿਹੜੀ ਜਗ੍ਹਾ ਨੂੰ ਜਾਂਦਾ ਰਸਤਾ ਵੀ ਮੈਂ ਰਸਤਾ ਦੇਖਿਆ ਕਿ ਕਾਫੀ ਲੋਕ ਆ ਜਾ ਰਹੇ ਹੈ ਇਹ ਇੱਕ ਰਸਤਾ ਜਾ ਰਿਹਾ ਜੀ ਬਾਬੇ ਪੀਰ ਦੀ ਜਗ੍ਹਾ ਨੂੰ ਦੂਸਰਾ ਰਸਤਾ ਜਾ ਰਿਹਾ ਪ੍ਰਾਇਮਰੀ ਸਕੂਲ ਨੂੰ ਪਿੱਛੇ ਮਿਡਲ ਸਕੂਲ ਨੂੰ ਇੱਕ ਰਸਤਾ ਜਾ ਰਿਹਾ ਇੱਥੋਂ ਮੈਂ ਆਪਣੀ ਜਗ੍ਹਾ ਜ਼ਮੀਨ ਵਿੱਚੋਂ ਰਸਤਾ ਦਿੱਤਾ ਸ਼ਹਿਰ ਨੂੰ ਜਾਣ ਵਾਸਤੇ ਜਿਹੜੇ ਆਮ ਜਿਹੜੀ ਲੇਡੀਜ਼ ਪੈਦਲ ਜਾਂਦੀਆਂ ਕੋਈ ਦਿਹਾੜੀਦਾਰ ਆ ਰਿਕਸ਼ਾ ਸਾਈਕਲ ਵਾਲਾ ਮੋਟਰਸਾਈਕਲ ਵਾਲਾ ਉਹਨਾਂ ਵਾਸਤੇ ਮੈਂ ਹੋਰ ਵੀ ਖੁੱਲਾ ਕੀਤਾ ਪਰ ਅੱਗੋਂ ਦਰਾਂ ਦੀ ਵਜ੍ਹਾ ਨਾਲ ਗੱਡੀਆਂ ਨਹੀਂ ਨਿਕਲ ਸਕਦੀਆਂ ਤੁਹਾਨੂੰ ਮੋਟਰਸਾਈਕਲ ਸਿੱਧਾ ਸਿਆਹ ਰਸਤਾ ਜਾਂਦਾ ਹੈ ਇਹਦਾ ਮਤਲਬ ਬੱਚੇ ਸਕੂਲੀ ਬੱਚੇ ਉਧਰੋਂ ਲੰਘਦੇ ਹੋਣਗੇ ਔਰ ਉੱਡੀਗਦੇ ਹੋਣਗੇ ਬਹੁਤ ਡਿੱਗਦੇ ਜੀ ਬਹੁਤ ਬੁਰੀ ਹਾਲਤ ਉਹਨਾਂ ਦੇ ਬੱਚਿਆਂ ਦੀ ਜਾਂਦੇ ਹੀ ਉਹ ਕੁਝ ਪੋਲੀਟিক্যাল ਪ੍ਰੈਸ਼ਰ ਦੇ ਨਾਲ ਉਹਨਾਂ ਦਾ ਗੇਟ ਬੰਦ ਕਰਵਾਤਾ ਗੇਟ ਅਜੇ ਵੀ ਖੁੱਲ ਫਿਰ ਖੁੱਲੇਗਾ ਮੈਂ ਕਰਾਂਗਾ ਸਰਕਾਰ ਕੋ ਮੰਗ ਆਮ ਆਦੀ ਪਾਰਟੀ ਕੋ ਕਿ ਇਹ ਰਸਤਾ ਖਲਵਾਇਆ ਜਾਵੇ ਇਹਦੇ ਉੱਤੇ ਜੋ ਵੀ ਖਰਚਾ ਹੋਰ ਆਏਗਾ ਮੈਂ ਹੋਰ ਵੀ ਖਰਚਾ ਕਰਨ ਤਿਆਰ ਕਿੰਨੀ ਕੀ ਟੈਕ ਲੱਗ ਚੁੱਕੀ ਹੈ ਇੱਥੇ 5 ਤੋਂ 7000 ਲੱਗ ਚੁੱਕੀ ਆ 2-3000 ਕੱਲ ਫਿਰ ਆ ਜਾਏਗੀ ਮੈਂ ਇਹ ਜਗ੍ਹਾ ਦਾ ਇਸ ਸਕੂਲ ਦਾ ਗੇਟ ਤੱਕ ਰਸਤਾ ਕੱਲ ਤੋਂ ਬਣਾ ਲਿਆ ਲੋਕ ਬੜੇ ਪਰੇਸ਼ਾਨ ਹੀ ਪਰ ਕੁਝ ਬੰਦਿਆਂ ਦੀ ਵਜ੍ਹਾ ਨਾਲ ਜਿਹੜੇ ਬਣ ਨਹੀਂ ਦੇ ਰਹੇ ਸੀ ਵੀ ਪਈ ਇੱਥੇ ਭਰਤੀ ਵੀ ਇੱਥੇ ਮਿੱਟੀ ਪੁਆਈ ਹੈ ਮੈਂ ਮਿੱਟੀ ਪੁਆ ਕੇ ਫਿਰ ਮੈਂ ਇਹ ਰਸਤਾ ਬਣਾਇਆ 20 25 ਟਾਲੀਆਂ ਮਿੱਟੀ ਪਾਈ ਹੈ ਕਿੰਨੀ ਚੌੜੀ ਤੇ ਕਿੰਨੀ ਲੰਬੀ ਹੈ ਇਹ 220 ਫੁੱਟ ਲੰਬੀ ਹੈ ਤੇ 11 12 ਫੁੱਟ ਚੌੜੀ ਹੈ ਅੱਗੋਂ ਵੀ ਕੁਝ ਕਰਵਾਉਂਦਾ ਇਰਾਦਾ ਪਿੰਡ ਅੱਗੋਂ ਮੇਰਾ ਇਰਾਦਾ ਇਹ ਹੈ ਕਿ ਕੱਲ ਨੂੰ ਮੌਕਾ ਮਿਲੇ ਮੇਰੇ ਕੋ ਹੈ ਚਲੋ ਦੇਰ ਨੂੰ ਕੁਛ ਨਾ ਕੁਛ ਜਿਹੜੇ ਗਰੀਬ ਦੀਆਂ ਘਰਾਂ ਦੀਆਂ ਕੁੜੀਆਂ ਵਾਂ ਉਹਨਾਂ ਨੂੰ 5100 ਰੁਪਏ ਮੈਂ ਸਗੰਦਿਆਂਗੇ ਆਪਣੇ ਤੌਰ ਤੇ ਠੀਕ ਚਲੋ